ਸੰਯੁਕਤ ਕਿਸਾਨ ਮੋਰਚੇ ਵੱਲੋਂ ਤੁਹਾਨੂੰ ਇੱਥੇ ਪਹੁੰਚਣ ਤੇ ਸਾਰਿਆਂ ਨੂੰ ਜੀ ਆਇਆਂ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਪਹਿਲਾਂ ਵੀ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਮੀਟਿੰਗਾਂ ਤੇ ਹੋਰ ਪ੍ਰੋਗਰਾਮਾਂ ਨੂੰ ਕਵਰ ਕਰਦੇ ਰਹੇ ਹੋ ਤੇ ਸਾਡੀ ਜੋ ਗੱਲਬਾਤ ਹੁੰਦੀ ਆ ਸਾਡੀਆਂ ਕਾਰਵਾਈਆਂ ਸਾਡਾ ਵਿਚਾਰ ਉਹ ਲੋਕਾਂ ਤੱਕ ਪਹੁੰਚਾਉਂਦੇ ਹੋ ਅਸੀਂ ਤੁਹਾਡੇ ਬਹੁਤ ਬਹੁਤ ਧੰਨਵਾਦੀ ਹਾਂ ਅੱਜ ਦੀ ਜਿਹੜੀ ਸੰਯੁਕਤ ਕਿਸਾਨ ਮੋਰਚਾ ਪੰਜਾਬ ਚੈਪਟਰ ਦੀ ਮੀਟਿੰਗ ਹੋਈ ਹੈ ਉਦੇ ਵਿੱਚ ਤੁਸੀਂ ਦੇਖ ਰਹੇ ਹੋ ਵੀ ਸਾਰੇ ਸੀਨੀਅਰ ਅਫਸਰ ਸੰਯੁਕਤ ਕਸਾਦ ਮੋਰਚੇ ਦੇ ਹਾਜ਼ਰ ਹੈ ਸਾਡੀ ਡਿਊਟੀ ਅੱਜ ਦੀ ਮੀਟਿੰਗ ਦੀ ਪ੍ਰਧਾਨਗੀ ਕਰਨ ਵਾਸਤੇ ਤੇ ਕਾਰਵਾਈ ਕਿ ਦੌਣ ਵਾਸਤੇ ਲਈ ਗਈ ਸੀ ਜਿਦੇ ਚ ਮੈਂ ਅੰਗਰੇਜ਼ ਸਿੰਘ ਭਧੌੜ ਮੇਰੇ ਨਾਲ ਬੈਠਿਆ ਸਾਥੀ ਜਗਵੀਰ ਸਿੰਘ ਚੋਹਾਨ ਉਹਨਾਂ ਦੇ ਨਾਲ ਰਮਿੰਦਰ ਸਿੰਘ ਜੀ ਪਟਿਆਲਾ ਇਹ ਤਿੰਨ ਮੈਂਬਰ ਹੀ ਪ੍ਰਧਾਨਗੀ ਮੰਡਲ ਅੱਜ ਬਣਾਇਆ ਗਿਆ ਸੀ ਤਾਂ ਮੀਟਿੰਗ ਦੇ ਜੋ ਫੈਸਲੇ ਆ ਉਹ ਤੋਂ ਨੂੰ ਦੱਸੜ ਦੀ ਡਿਊਟੀ ਅੱਜ ਸਾਡੀ ਲੱਗੀ ਹੋਈ ਹੈ ਮੀਟਿੰਗ ਦੇ ਵਿੱਚ ਜਿਹੜਾ ਸਭ ਤੋਂ ਮੁੱਖ ਏਜੰਡਾ ਸੀ ਜਿਹੜਾ ਮੀਟਿੰਗ ਬੁਲਾਉਣ ਦਾ ਕਾਰਨ ਸੀ ਕਿ 5 ਮਾਰਚ ਤੋਂ ਸੰਯੁਕਤ ਕਿਸਾਨ ਮੋਰਚਾ ਚੰਡੀਗੜ੍ਹ ਦੇ ਵਿੱਚ ਮੋਰਚਾ ਲਾਉਣ ਜਾ ਰਿਹਾ ਹੈ ਉਹ ਮੋਰਚਾ ਕਿਉਂ ਲੱਗ ਰਿਹਾ ਹੈ ਉਹਦੇ ਨਾਲ ਕੀ ਕੀ ਮੰਗਾਂ ਨੇ ਕਿਸ ਤਰ੍ਹਾਂ ਉੱਥੇ ਸਾਡਾ ਪ੍ਰੋਗਰਾਮ ਹੋਊਗਾ ਇਹਦੇ ਬਾਰੇ ਜਾਣਕਾਰੀ ਦੇਣ ਵਾਸਤੇ ਮੈਂ ਸਾਥੀ ਰਮੇਂਦਰ ਸਿੰਘ ਪਟਿਆਲਾ ਜੀ ਨੂੰ ਬੇਨਤੀ ਕਰਦਾ ਕਿ ਪਹਿਲਾਂ ਉਹ ਜਾਣਕਾਰੀ ਦੇਣ ਬਾਅਦ ਦੇ ਵਿੱਚ ਫਿਰ ਜੰਗਵੀਰ ਸਿੰਘ ਚਾਹਾਨ ਜੀ ਨੂੰ ਬੇਨਤੀ ਕਰਾਂ ਸਰਕਾਰਯੋਗ ਦੋਸਤੋ ਅੱਜ ਦੀ ਮੀਟਿੰਗ ਦੇ ਵਿੱਚ ਅਸੀਂ 5 ਮਾਰਚ ਤੋਂ ਜੋ ਸੰਯੁਕਤ ਕਿਸਾਨ ਮੋਰਚੇ ਦਾ ਆਂਡੀਆਂ ਦਾ ਸੱਦਾ ਆ ਉਹ ਸੱਦੇ ਤਹਿਤ ਕਟੋ ਕਟੇਕਪ ਤੇ ਲਈ ਚੰਡੀਗੜ੍ਹ ਦੇ ਵਿੱਚ ਧਰਨਾ ਮਾਰਨ ਜਾ ਰਹੇ ਹੈ ਇਹ ਧਰਨਾ ਘੱਟੋ ਘਾਟ ਇੱਕ ਹਫਤਾ ਇਸ ਲਈ ਕਿ ਹੈ ਕਿ ਇਸ ਮਾਮਲੇ 'ਚ ਗਵਰਨਰ ਪੰਜਾਬ ਔਰ ਪੰਜਾਬ ਸਰਕਾਰ ਦਾ ਸਾਡੀਆਂ ਮੰਗਾਂ ਪ੍ਰਤੀ ਰੋਕ ਕੀ ਹੋਊਗਾ ਉਹ ਡਿਸਾਈਡ ਕਰੂਗਾ ਕਿ ਇਹ ਲੰਮੀ ਮਿਆਦ ਦਾ ਧਰਨਾ ਇੱਕ ਹਫਤਾ ਹੀ ਰਹੂਗਾ ਜਾਂ ਉਸ ਤੋਂ ਅੱਗੇ ਜਾ ਸੇਗਾ ਆਧਿਆ ਸੀਓ ਦੀ ਸਾਰੀ ਬਿਉਤਬੰਦੀ ਕੀਤੀ ਹੈ ਮੰਗ ਪੱਤਰ ਫਾਈਨਲ ਕੀਤਾ ਔਰ ਨਾਲ ਦੇ ਨਾਲ ਉਹਦੀਆਂ ਪ੍ਰਬੰਧਕੀ ਜ਼ਿੰਮੇਵਾਰੀਆਂ ਦੀ ਰਿਪੋਰਟ ਲਿੱਤੀ ਹੈ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨਾਲ ਸਾਡੀ ਜਿਹੜੀ ਟੀਮ ਇਸ ਸਮੇਂ ਸੰਪਰਕ ਚ ਹੈ ਵੀ ਅਸੀਂ ਉਹਨਾਂ ਨੂੰ ਰਿਪਰੈਜੈਂਟੇਸ਼ਨ ਦਿੱਤੀ ਸੀ ਕਿ ਅਸੀਂ ਇੱਥੇ ਧਰਨੇ ਲਈ ਆ ਰਹੇ ਹਾਂ ਔਰ ਉਸ ਲਈ ਸਾਨੂੰ ਥਾਂ ਤੁਕਮੀ ਥਾਂ ਜਿਹੜੀ ਦਿੱਤੀ ਜਾਵੇ ਇਹ ਸਾਰੀਆਂ ਗੱਲਾਂ ਦੀ ਰਿਪੋਰਟ ਅੱਜ ਅਸੀਂ ਵਿਚਾਰੀ ਹੈ ਔਰ ਅਗਲੀਆਂ ਜ਼ਿੰਮੇਵਾਰੀਆਂ ਲਾਈਆਂ ਨੇ 5 ਮਾਰਚ ਤੋਂ ਇਹ ਸੰਭਵ ਹੈ ਕਿ ਚਾਰ ਨੂੰ ਹੀ ਪੰਜਾਬ ਚ ਵੱਖ-ਵੱਖ ਥਾਵਾਂ ਤੋਂ ਕਿਸਾਨਾਂ ਦੇ ਜਥੇ ਤੁਰਨਗੇ ਟਰੈਕਟਰ-ਟਰਾਲੀਆਂ ਨਾਲ ਆਪਣੀ ਲੰਗਰ ਪਾਣੀ ਦੀ ਰਸਦ ਨਾਲ ਔਰ ਹੋਰ ਵੱਖ-ਵੱਖਰੇ ਸਾਧਨਾਂ ਤੇ ਕਿਸਾਨ ਚੰਡੀਗੜ੍ਹ ਵੱਲ ਆਉਣਗੇ اور ਆਪਣੀ ਮੰਗ ਹੈ ਜਿਹੜੀ ਉਹ ਉਠਾਉਣਗੇ ਮੰਗਾ ਬਾਰੇ ਜਾਣਕਾਰੀ ਜੰਗਵੇ ਸਿੰਘ ਜੀ चौहान ਤੁਹਾਡੇ ਸਾਹਮਣੇ ਰੱਖਣਗੇ ਇਸ ਦੇ علاوہ ਜਿਸੀ ਇਸ ਮੀਟਿੰਗ ਚ ਦੋ ਹੋਰ ਐਮ ਫੈਸਲੇ ਤਨ ਕੀਤੇ ਗਏ ਦੋ ਤਾਂ ਅਸੀਂ ਮਤੇ ਪਾਏ ਨੇ ਇੱਕ ਜਿਹੜਾ ਪੰਜਾਬ ਦੀ ਕੈਬਨਿਟ ਨੇ ਜਲ ਸੋਧ ਐਕਟ ਚ ਜਿਹੜੀ ਐਮੈਂਡਮੈਂਟ ਪਾਸ ਕੀਤੀ ਆ ਉਸ ਐਮੈਂਡਮੈਂਟ ਨੂੰ ਅਸੀਂ ਇਹ ਸਮਝਦੇ ਆ ਕਿ ਕੈਬਨਿਟ ਨੂੰ ਇਸ ਨੂੰ ਰੱਦ ਕਰਨਾ ਚਾਹੀਦਾ ਕਿਉਂਕਿ ਇਹ ਐਮੈਂਡਮੈਂਟ ਕੇਂਦਰ ਸਰਕਾਰ ਦੀਆਂ ਤਾਕਤਾਂ ਨੂੰ ਸੂਬਾਈ ਤਾਕਤਾਂ ਨੂੰ ਆਪਣੇ ਹੱਥ 'ਚ ਲੈਣ ਦੀ ਜਿਹੜੀ ਪੂਰੀ ਦੀ ਪੂਰੀ ਜਿਹੜਾ ਇੱਕ ਰੁਝਾਨ ਚੱਲ ਰਿਹਾ ਉਸੇ ਰੁਝਾਨ ਦਾ ਅਗਲੀ ਕੜੀ ਹੈ ਪੰਜਾਬ ਦੇ ਪ੍ਰਦੂਸ਼ਨ ਕੰਟਰੋਲ ਬੋਰਡ ਦਾ ਜਿਹੜਾ ਸਾਰਾ ਕੰਟਰੋਲ ਹੈ ਉਹ ਕੇਂਦਰ ਸਰਕਾਰ ਇਸ ਐਮੈਂਡਮੈਂਟ ਨਾਲ ਆਪਣੇ ਹੱਥ 'ਚ ਲੈ ਜਾਏਗੀ ਅਸੀਂ आज ਇੱਥੋਂ ਇਹ ਮਤਾ ਪਾ ਕੇ ਮੰਗ ਕੀਤੀ ਹੈ ਕਿ ਪੰਜਾਬ ਦੀ ਕੈਬਨਿਟ ਇਸ ਇਸ ਸੋਧ ਨੂੰ ਰੱਦ ਕਰੇ ਨਾਲੋਂ ਨਾਲ आज ਇੱਕ ਹੋਰ ਮਤਾ NEP ਜਿਹੜੀ ਨੈਸ਼ਨਲ ਐਜੂਕੇਸ਼ਨ ਪਾਲਿਸੀ 2020 ਹੈ ਜਿਹੜੀ ਕਿ ਇੱਕ ਕਿਸਮ ਨਾਲ ਸੂਬਿਆਂ ਦੇ ਅਧਿਕਾਰਾਂ ਦੇ ਉੱਪਰ ਵੀ ਛਾਪ ਆਇਆ ਸਾਡੇ ਕਾਲਜਾਂ ਯੂਨੀਵਰਸਟੀਆਂ ਦੇ ਸਾਰੇ ਸਟਰਕਚਰ ਨੂੰ ਵਾਈ ਚਾਂਸਲਰ ਦੀ ਨਿਯੁਕਤੀ ਤੋਂ ਲੈ ਕੇ ਸਾਰਾ ਜਿਹੜਾ ਉਹਦਾ ਆਕਾਦਮਿਕ curriculm ਹੈ ਸਿਲੇਬਸ ਤੈਕਰਣ ਇਹ ਸਾਰੇ ਕੰਮ ਨੂੰ ਕੇਂਦਰ ਸਰਕਾਰ ਦੇ ਅਧੀਨ ਬਣਾਉਂਦੀ ਹੈ ਔਰ ਸੂਬਿਆਂ ਦਾ ਅਧਿਕਾਰ ਖੁੰਦੀ ਹੈ ਇਹ ਪੰਜਾਬੀ ਭਾਸ਼ਾ ਦੇ ਜਾਂ ਦੇਸ਼ ਚ ਜਿਹੜੀਆਂ ਵੱਖੋ ਵੱਖਰੀਆਂ ਪਛਾਵਾਂ ਨੇ ਉਹਨਾਂ ਦੇ ਖਿਲਾਫ ਵੀ ਇਹ ਭੁਗਤਦੀ ਹੈ ਇਹ ਇੱਕ ਕਿਸਮ ਨਾਲ ਉਸ ਅਜੰਡੇ ਨੂੰ ਸੰਬੋਧਿਤ ਹੈ ਜਿਹੜਾ ਇਸ ਦੇਸ਼ ਦੇ ਵਿੱਚ ਇੱਕ ਕਿਸਮ ਦੇ ਰੰਗ ਚ ਸਾਰੇ ਕੁਝ ਨੂੰ ਰੰਗਣਾ ਚਾਹੁੰਦੀ ਹੈ ਅਸੀਂ ਅੱਜ ਇਹ ਮਤਾ ਪਾਇਆ ਕਿ ਪੰਜਾਬ ਸਰਕਾਰ ਨੂੰ ਇਸ ਨੂੰ ਰੱਦ ਕਰਨਾ ਚਾਹੀਦਾ ਵਿਧਾਨ ਸਭਾ ਚ ਇਹਦੇ ਕਲਾਬ ਮਤਾ ਪਾ ਕੇ ਔਰ ਇਹ ਕਿਉਂਕਿ ਐਜੂਕੇਸ਼ਨ ਸਟੇਟ ਸਬਜੈਕਟ ਬਣਨਾ ਚਾਹੀਦਾ ਅਸੀਂ ਇਹ ਮੰਗ ਕਰਦੇ ਕਿ ਪੰਜਾਬ ਸਰਕਾਰ ਇਸ ਨੂੰ ਰੱਦ ਕਰਨ ਦੇ ਨਾਲ-ਨਾਲ ਆਪਣੀ ਸਿੱਖਿਆ ਨੀਤੀ ਆਪਣੇ ਸੂਬੇ ਦੀਆਂ ਲੋੜਾਂ ਦੇ ਮੁਤਾਬਕ ਇੱਥੋਂ ਦੇ ਵਿਦਿਆਰਥੀਆਂ ਦੀ ਇੱਥੋਂ ਦੇ ਪਾਠਕ੍ਰਮ ਦੀਆਂ ਲੋੜਾਂ ਮੁਤਾਬਕ ਘੜੇ ਔਰ ਉਸ ਨੂੰ ਲਾਗੂ ਕਰੇ ਦੋ ਹੋਰ ਫੈਸਲੇ ਅੱਜ ਅਸੀਂ ਬੀਕੇਯੂ ਪੋਤੇਵਾਲ ਦੇ ਸੂਬਾ ਪ੍ਰਧਾਨ ਸੁਖ ਗਿੱਲ ਨੂੰ ਉਹਨਾਂ ਤੇ ਲੱਗੇ ਦੋਸ਼ਾਂ ਦੇ ਮੱਦੇਨਜ਼ਰ ਜਿਹੜਾ ਰਿਪੋਰਟ ਹੋਏ ਨੇ ਉੱਥੋਂ ਉਹਨਾਂ ਨੇ ਕੋਈ ਉਸ ਦੇ ਵਿੱਚ ਜੋ ਉਹਨਾਂ ਤੇ ਦੋਸ਼ ਆਏ ਐ ਐਫ ਆਈ ਆਰ ਹੋਈ ਹੈ ਉਹਨਾਂ ਨੂੰ ਸਸਪੈਂਡ ਕਰਨ ਦਾ ਫੈਸਲਾ ਕੀਤਾ ਔਰ ਇਸ ਸਾਰੇ ਮਾਮਲੇ 'ਚ ਲੱਗੇ ਦੋਸ਼ਾਂ ਦੀ ਡੂੰਘਾਈ ਨਾਲ ਜਾਂਚ ਪੜਤਾਲ ਕਰਨ ਲਈ ਤਿੰਨ ਮੈਂਬਰੀ ਕਮੇਟੀ ਹੈ ਜਿਹੜੀ ਉਹ ਨਿਯੁਕਤ ਕੀਤੀ ਹੈ ਜਿਦੇ ਚ ਹਰਜਿੰਦਰ ਸਿੰਘ ਟਾਂਡਾ ਜੀ ਰਮਨਦੂਰ ਸਿੰਘ ਮਾਨਸਾ ਜੀ ਤੇ ਪ੍ਰੇਮ ਸਿੰਘ ਭੰਗੂ ਜੀ ਸ਼ਾਮਲ ਹੋਣਗੇ ਇਹ ਤਿੰਨ ਮੈਂਬਰੀ ਕਮੇਟੀ 1 ਮਹੀਨੇ ਦੇ ਵਿੱਚ ਵਿੱਚ ਸਮਾਬਤ ਤਰੀਕੇ ਨਾਲ ਇਹਦੀ ਰਿਪੋਰਟ ਹੈ ਜਿਹੜੀ ਉਹ ਪੇਸ਼ ਕਰੇਗੀ ਜੇ ਗੰਭੀਰ ਹੋਏ ਦੋਸ਼ ਤਾਂ ਉਸ ਤੋਂ ਅਗਲੀ ਕਾਰਵਾਈ ਇਸ 45 ਕਮੇਟੀ ਟੀਮ ਦੀ ਜਿਹੜੀ ਜੋ ਵੀ ਸਿਫਾਰਸ਼ ਆਏਗੀ ਉਸ ਮੁਤਾਬਕ ਹੋਏਗੀ ਇਸ ਤੇ ਨਵਾਈ ਕੋਰਗਲ ਬੀਤੇ ਦਿਨ ਸੀਨੀਅਰ ਜਰਨਲਿਸਟ ਦਵਿੰਦਰ ਪਾਲ ਜੀ ਨੇ ਇੱਕ YouTube ਇੰਟਰਵਿਊ ਹੈ ਜਿਹੜੀ ਉਹਨਾਂ ਦੀ ਸਾਹਮਣੇ ਆਈ ਹੈ ਔਰ ਉਸ ਚ ਬਹੁਤ ਹੀ ਗੰਭੀਰ ਕਿਸਮ ਦੇ ਜਿਹੜੇ ਇਕਸ਼ਾਫ ਨੇ ਉਹਨਾਂ ਨੇ ਕੀਤੇ ਨੇ ਜਿਹੜੇ ਦਾਅਵੇ ਉਹਨਾਂ ਨੇ ਕੀਤੇ ਨੇ ਪਰ ਉਹ ਅਮੂਰਤ ਦਾਅਵੇ ਨਹੀਂ ਅੱਜ ਅਸੀਂ ਸੰਯੁਕਤ ਸਾਲ ਮੋਰਚੇ ਦੀ ਇੱਕ ਪੰਜ ਮੈਂਬਰੀ ਸੀਨੀਅਰ ਆਗੂਆਂ ਦੀ ਇੱਕ ਟੀਮ ਬਣਾਈ ਹੈ ਜੇ ਸਨਾ ਹੀ ਅਸੀਂ ਦਵਿੰਦਰ ਪਾਲ ਜੀ ਤੋਂ ਇਸ ਮਾਮਲੇ 'ਚ ਜਾਣਕਾਰੀ ਮੰਗਾਗੇ ਕਿ ਇਹ ਮੂਰਤ ਦੋਸ਼ਾਂ ਦੇ ਉਹਨਾਂ ਕੋਲੇ ਕੀ ਸਬੂਤ ਨੇ ਤਾਂ ਜੋ ਸੰਯੁਕਤ ਕਿਸਾਨ ਮੋਰਚਾ ਜੇ ਕੋਈ ਇਸ ਤਰ੍ਹਾਂ ਦੀ ਗੱਲ ਹੋਵੇ ਤਾਂ ਆਪਾਂ ਪਰਚੋਲ ਵੀ ਚਾਹਤ ਹੈ ਜਿਹੜੀ ਉਹ ਮਾਰ ਸਕੇ ਆਪਣੇ ਅੰਦਰ ਤਾਂ ਜੋ ਕਿਸਾਨ ਲਹਿਰ ਦਾ ਕੋਈ ਵੀ ਜਿਹੜਾ ਇਸ ਤਰ੍ਹਾਂ ਦੀ ਕੋਈ ਬਦਨਾਮੀ ਦਾ ਕਾਰਨ ਨਾ ਬਣੇ ਅਸੀਂ ਆਪਣੇ ਉਹ ਸੋਹਿਰਦ ਮਿੱਤਰ ਤੋਂ ਆਸ ਕਰਾਂਗੇ ਕਿ ਉਹ ਇਸ ਪੰਜ ਮੈਂਬਰੀ ਟੀਮ ਨੂੰ ਜੋ ਵੀ ਦਾਅਵੇ ਉਹਨਾਂ ਨੇ ਕੀਤੇ ਨੇ ਹਾਲੇ ਉਹ ਅਮੂਰਤ ਦਾਅਵੇ ਨੇ ਉਸ ਦੇ ਸਬੂਤ ਸਾਨੂੰ ਜਰੂਰ ਉਹ ਮੁਹੱਈਆ ਕਰਾਉਣਗੇ ਇਸ ਪੰਜ ਮੈਂਬਰੀ ਕਮੇਟੀ ਦੇ ਵਿੱਚ ਜੋਗਿੰਦਰ ਸਿੰਘ ਉਗਰਾਹਾ ਜੀ ਬਲਬੀਰ ਸਿੰਘ ਰਾਜੇਵਾਲ ਸਾਹਿਬ ਹਰਮੀਤ ਸਿੰਘ ਕਾਦੀਆ ਜੀ ਹਰਿੰਦਰ ਸਿੰਘ ਲਖੋਵਾਲ ਸਾਹਿਬ ਤੇ ਰਮਿੰਦਰ ਪਟਿਆਲਾ ਸ਼ਾਮਲ ਹੋਣਗੇ ਅਸੀਂ ਦਵਿੰਦਰਪਾਲ ਭਰਾ ਨੂੰ ਬੇਨਤੀ ਕਰਾਂਗੇ ਕਿ ਉਹ ਸਾਡੇ ਨਾਲ ਕੋਆਪਰੇਟ ਕਰਨ ਔਰ ਆਪਣੇ ਵੱਲੋਂ ਕੀਤੇ ਦਾਅਵਿਆਂ ਦਾ ਸਪੈਸੀਫਿਕ ਸਬੂਤ ਸਾਡੇ ਸਾਹਮਣੇ ਜਾਣਕਾਰੀ ਸਾਂਝੀ ਕਰਨ ਇਸ ਤੋਂ ਇਲਾਵਾ ਅਗਲੀ ਗੱਲ ਜਾਣਗੁਏਗੀ ਤੁਹਾਡੇ ਨਾਲ ਦੇਖੋ ਜਿਸ ਸਬੰਧ ਦੇ ਵਿੱਚ ਜਿਸ ਸਬੰਧ ਦੇ ਵਿੱਚ ਅਸੀਂ ਪੰਜਾਬ ਸਰਕਾਰ ਦੇ ਖਿਲਾਫ ਧਰਨਾ ਲਗਾਉਣ ਜਾ ਰਹੇ ਹਾਂ ਇੱਕ ਹਫਤੇ ਦਾ ਸੋ ਕੋਸ਼ ਸੈਂਟਰ ਦੀਆਂ ਰਹਿੰਦੀਆਂ ਹੋਈਆਂ ਮੰਗਾਂ ਤੇ ਕੁਝ ਪੰਜਾਬ ਸਰਕਾਰ ਦੇ ਕੀਤੇ ਹੋਏ ਵਾਅਦੇ ਆ ਸੋ ਉਹਨਾਂ ਨੇ ਵਾਅਦੇ ਕਰਕੇ ਉਹ ਵਾਅਦੇ ਲਾਗੂ ਨਹੀਂ ਕੀਤੇ ਸੋ ਉਹਦੇ ਖਿਲਾਫ ਜਿਹੜਾ ਇਹ ਧਰਨਾ ਇੱਕ ਹਫ਼ਤਾ ਲੱਗੂਗਾ ਬਾਕੀ ਲੋੜ ਅਨਸਾਰ ਜਿਹੜਾ ਮੌਕੇ ਤੇ ਦੇਖ ਕੇ ਕਿ ਸਰਕਾਰ ਕੁਝ ਫੈਸਲਾ ਕਰਦੀ ਹੈ ਕੁਝ ਲਾਗੂ ਕਰਦੀ ਹੈ ਕਿ ਨਹੀਂ ਕਰਦੀ ਤੇ ਮੌਕੇ ਤੇ ਜਿਹੜਾ ਵਿਚਾਰ ਕੀਤਾ ਜਾਊਗਾ ਇੱਕ ਪੰਜਾਬ ਸਰਕਾਰ ਖੇਤੀ ਨੀਤੀ ਲੈ ਕੇ ਆਈ ਸੀ ਤੇ ਕਿਸਾਨ ਆਗੂਆਂ ਤੋਂ ਉਹਦੇ ਵਿੱਚ ਸੁਝਾਅ ਵੀ ਮੰਗੇ ਸਨ ਤੇ ਉਹਨਾਂ ਨੇ ਸੁਝਾਅ ਵੀ ਦਿੱਤੇ ਅਸੀਂ ਚਾਹੁੰਦੇ ਆ ਕਿ ਉਹਨਾਂ ਸੁਝਾਵਾਂ ਨੂੰ ਮੁੱਖ ਰੱਖ ਕੇ ਪੰਜਾਬ ਸਰਕਾਰ ਉਹ ਖੇਤੀ ਨੀਤੀ ਲਾਗੂ ਕਰੇ ਤਾਂ ਕਾਫੀ ਜਿਹੜਾ ਕਿਸਾਨਾਂ ਦਾ ਭਲਾ ਹੋ ਸਕਦਾ ਸੋ ਨਾਲ ਦੀ ਨਾਲ ਐਸ ਸਾਲ ਝੋਨੇ ਦੇ ਸੀਜ਼ਨ ਤੇ ਬਹੁਤ ਵੱਡਾ ਜਿਹੜਾ ਆ ਧੋਖਾ ਹੋਇਆ ਕਾਟ ਲੱਗੀ ਆ ਤੇ ਲੁੱਟ ਹੋਈ ਆ ਸੀਐਮ ਸਾਹਿਬ ਦੀ ਆਪਦੀ ਜਵਾਨੀ ਸੀਗਾ ਕਿ ਪੀਆਰ 126 ਲਗਾਓ ਤੇ ਇਹਨਾਂ ਪਾਣੀ ਦੀ ਬਚਤ ਹੁੰਦੀ ਆ ਗਲਤ ਸਹੀ ਸੀਗੀ ਸੋ ਉਹਦੇ ਨਾਲ ਜਿਹੜਾ ਪਾਣੀ ਦੀ ਬਚਤ ਤੇ ਹੋਈ ਆ ਪਰ ਕਿਸਾਨਾਂ ਦੀ ਲੁੱਟ ਹੋ ਗਈ ਆ ਚਿੱਟੇ ਦਿਨ ਹੋਈ ਆ ਤੇ ਉਹਨਾਂ ਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ ਸੋ ਅਸੀਂ ਕਹਿੰਦੇ ਆ ਕਿ ਉਹਨਾਂ ਦਾ ਘਾਟਾ ਵਾਧਾ ਪੂਰਾ ਕਰਨ ਵਾਸਤੇ ਪੰਜਾਬ ਸਰਕਾਰ ਜਿਹੜਾ ਉਹਨਾਂ ਦਾ ਘਾਟਾ ਵਾਧਾ ਪੂਰਾ ਕਰੇ ਜਾਂ ਉਹਨਾਂ ਨੂੰ ਇਨਸਾਫ ਦਿਵਾਵੇ ਤੇ ਇਸ ਗੱਲ ਤੇ ਰੋਕ ਲਾਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਾ ਇਹੋ ਜਿਹੀ ਜੜੀ ਲੁੱਟ ਹੋਵੇ ਸੋ ਦੇਖੋ ਕੇਰਲ ਸਰਕਾਰ ਜਿਹੜੀ ਹੈ ਸਟੇਟ ਗਵਰਨਮੈਂਟ ਕੋਈ ਵੀ ਹੈ ਐਗਰੀਕਲਚਰ ਸਟੇਟ ਸਬਜੈਕਟ ਹੈ ਸੋ ਆਪਣੀ ਸਮਰੱਥਾ ਦੇ ਅਨੁਸਾਰ ਜਿਹੜੀ ਹੈ ਉਹ ਕੁਝ ਫਸਲਾਂ ਤੇ ਐਮਐਸਪੀ ਦੇ ਸਕਦੀ ਹੈ ਔਰ ਉਹਨਾਂ ਨੂੰ ਸਾਰਾ ਕੁਝ ਪਤਾ ਹੈ ਸੋ ਸਾਡੀ ਸੰਯੁਕਤ ਕਿਸਾਨ ਮੋਰਚੇ ਦੀ ਮੰਗ ਹੈ ਕਿ ਇਹ ਪਹਿਲ ਕਦਮੀ ਕਰੇ ਪੰਜਾਬ ਸਰਕਾਰ ਕਿਉਂਕਿ ਹਰਿਆਣੇ ਦੇ ਵਿੱਚ ਦੇਖੋ ਸਟੇਟ ਗਵਰਨਮੈਂਟ ਨੇ 23 ਦੇ 23 ਫੈਸਲਾ ਤੇ ਐਮਐਸਪੀ ਦੇ ਦਿੱਤੀ ਕਿਉਂਕਿ ਉਹ ਡਬਲ ਇੰਜਨ ਦੀ ਸਰਕਾਰ ਹੈ ਸਿੰਗਲ ਇੰਜਨ ਦੀ ਸਰਕਾਰ ਹੈ ਤੇ ਆਪਦੇ ਹਿਸਾਬ ਦੇ ਨਾਲ ਉਹ ਦੇਖਣ ਆਪਣੀ ਸਮਰੱਥਾ ਅਨੁਸਾਰ ਕਿਸਾਨੀ ਬਚਾਉਣ ਵਾਸਤੇ ਜਵਾਨੀ ਬਚਾਉਣ ਵਾਸਤੇ ਤੇ ਪੰਜਾਬ ਬਚਾਉਣ ਵਾਸਤੇ ਇਹ ਪਹਿਲ ਕਦਮੀ ਹੋਊਗੀ ਪੰਜਾਬ ਸਰਕਾਰ ਦੀ ਜਿਵੇਂ ਬਾਸਮਤੀ ਤੇ ਐਮਐਸਪੀ ਦਿੰਦੀ ਹੈ ਕਿਉਂਕਿ ਉਹਨਾਂ ਪਾਣੀ ਦਾ ਗਰਾਫ ਜਿਹੜਾ نیچے ਜਾਂਦਾ ਉਹ ਰੁਕੂਗਾ ਜਿਹੜੀਆਂ ਝੋਨੇ ਦੀਆਂ ਵੈਰਾਈਟੀਆਂ ਦੇ ਵਿੱਚ ਫਸੇ ਹੋ ਉਹ ਤੋਂ ਬਾਹਰ ਨਿਕਲਾਂਗੇ ਇੱਕ ਮੂੰਗੀ ਤੇ ਐਮਐਸਪੀ ਦਿੱਤੀ ਸੀ ਉਹਨਾਂ ਨੇ 8600 60 ਰੁਪਏ 60 ਰੁਪਏ ਸੋ ਕੋਸ਼ਕ ਤੇ ਖਰੀਦ ਹੋਈ ਸੀ ਪਰ ਉਹ ਮੁੜ ਕੇ ਖਰੀਦ ਨਹੀਂ ਹੋਈ ਅਸੀਂ ਕਹਿੰਦੇ ਤੇ ਮੂੰਗੀ ਤੇ ਵੀ ਜਿਹੜੀ ਐਮਐਸਪੀ ਦਿੱਤੀ ਜਾਵੇ ਨਾਲ ਦੀ ਨਾਲ ਮੱਕੀ ਤੇ ਜਿਹੜੀ ਐਮਐਸਪੀ ਸਟੇਟ ਸਰਕਾਰ ਜਿਹੜੀ ਆ ਦਵੇ ਆਲੂ ਗੋਭੀ ਤੇ ਮਟਰ ਇਹ ਛੇ ਫਸਲਾਂ ਤੇ ਜਿਹੜੀ ਆ ਪੰਜਾਬ ਸਰਕਾਰ ਐਮਐਸਪੀ ਦੇਣ ਦਾ ਪ੍ਰਬੰਧ ਕਰੇ ਦੇਖੋ ਕੁਝ ਤੇ ਮੰਗਾ ਹੁੰਦੀਆਂ ਫੌਰੀ ਕੁਝ ਮੰਗਾ ਹੁੰਦੀਆਂ ਨੀਤੀਗਤ ਜਿਹੜੀਆਂ ਨੀਤੀਗਤ ਮੰਗਾ ਆ ਉਹਨਾਂ ਨੂੰ ਕਿਸ ਹਿਸਾਬ ਦੇ ਨਾਲ ਲਾਗੂ ਕਰਨਾ ਹੈ ਸਰਕਾਰ ਨੂੰ ਅਸੀਂ ਕਹਿੰਦੇ ਆ ਕਿ ਇਹਦੀ ਤੁਸੀਂ ਵਿਉਂਤਬੰਦੀ ਬਣਾਓ ਔਰ ਦੇਖੋ ਸੜਕਾਂ ਤੇ ਹਾਦਸੇ ਹੁੰਦੇ ਆ ਫਸਲਾਂ ਦਾ ਨੁਕਸਾਨ ਹੁੰਦਾ ਆ ਅਵਾਰਾ ਪਸ਼ੂਆਂ ਦੀ ਗੱਲ ਕਰਦਾ ਅਵਾਰਾ ਜਿਹੜੇ ਜੰਗਲੀ ਸੂਰ ਆ ਉਹਨਾਂ ਦੀ ਗੱਲ ਕਰਦਾ ਅਵਾਰਾ ਕੁੱਤਿਆਂ ਦੀ ਗੱਲ ਕਰਦਾ ਉੱਥੇ ਹਾਲੇ ਤੱਕ ਦੇਖੋ ਜਦੋਂ ਸਾਡੀ ਸੀਐਮ ਸਾਹਿਬ ਦੇ ਨਾਲ ਮੀਟਿੰਗ ਹੋਈ ਸੀ ਉਸ ਵੇਲੇ ਉਹਨਾਂ ਨੇ ਕਿਹਾ ਸੀ ਕਿ ਪਟਿਆਲਾ ਦੇ ਵਿੱਚ 100 ਏਕੜ ਦੇ 1000 ਏਕੜ ਜਿਹੜਾ ਆ ਸੀ ਜਗ੍ਹਾ ਦੀ ਚਾਰ ਦਿਵਾਰੀ ਕਰਾਂਗੇ ਤੇ ਜਿੰਨੇ ਵੀ ਉਸ ਇਲਾਕੇ ਦੇ ਵਿੱਚ ਤਕਰੀਬ ਪੰਜਾਬ ਦੇ ਵਿੱਚੋਂ ਜਿੱਥੇ ਵੀ ਆ ਸਕਣਗੇ ਉੱਥੇ ਆਪਾਂ ਅਵਾਰਾ ਪਸ਼ੂ ਜਿਹੜੇ ਲਿਆ ਕੇ ਉਹਨਾਂ ਦਾ ਪ੍ਰਬੰਧ ਕਰਾਂਗੇ ਤਾਂ ਕਿ ਫਸਲਾਂ ਦਾ ਨੁਕਸਾਨ ਨਾ ਹੋਵੇ ਜਿਹੜਾ ਮਨੁੱਖੀ ਜਾਨਾਂ ਦਾ ਜਿਹੜਾ ਨੁਕਸਾਨ ਸੜਕਾਂ ਤੇ ਹੁੰਦਾ ਉਹ ਨਾ ਹੋਵੇ ਔਰ ਉਹ ਇੱਕ ਵਾਦਾ ਹੀ ਰਹਿ ਗਿਆ ਉਹ ਲਾਗੂ ਨਹੀਂ ਹੋਇਆ ਉਹ ਗਰਾਊਂਡ ਤੇ ਉਹਦਾ ਕੋਈ ਅਸਰ ਸਾਨੂੰ ਦਿਸਿਆ ਨਹੀਂ ਉਹ ਬਣਿਆ ਨਹੀਂ ਸੋ ਜੰਗਲੀ ਸੂਰਾਂ ਦੀ ਹੈ ਉਹਦੇ ਵਿੱਚ ਲਾਇਸੈਂਸ ਦੇਣ ਦੀ ਗੱਲ ਹੋਈ ਸੀ ਸੀਐਮ ਸਾਹਿਬ ਦੀ ਮੀਟਿੰਗ ਦੇ ਵਿੱਚ ਕਿ ਉਹਨਾਂ ਦਾ ਸ਼ਿਕਾਰ ਕਰਨ ਵਾਸਤੇ ਉਹਨਾਂ ਨੂੰ ਖਤਮ ਕਰਨ ਵਾਸਤੇ ਉਹਨਾਂ ਨੂੰ ਪਰਮਿਟ ਦੇਣ ਦੀ ਗੱਲ ਹੋਈ ਸੀ ਸੋ ਉਹ ਹਾਲੇ ਤੱਕ ਉਹ ਜਿਹੜਾ ਗਰਾਊਂਡ ਤੇ ਕੋਈ ਕੰਮ ਨਹੀਂ ਹੋਇਆ ਇੱਥੇ ਤੱਕ ਕਿ ਜਿਹੜਾ ਫੋਰੈਸਟ ਡਿਪਾਰਟਮੈਂਟ ਹੈ ਸੋ ਜਿਹੜਾ ਵੀ ਸ਼ਿਕਾਰ ਕਰਦਾ ਕਹਿੰਦੇ ਉਹ ਜਿਹੜਾ ਤੁਸੀਂ ਮਾਰਦੇ ਹੋ ਉਥੇ ਜਮ੍ਹਾਂ ਕਰਾ ਕੇ ਆਓ ਸਬੰਧਤ ਮੈਕਮੇ ਦੇ ਕੋਲ ਉਹ ਜੋ ਵੀ ਸ਼ਿਕਾਰ ਕਰਦੇ ਆ ਇਹਦੇ ਜਿਹੜੀ ਪਾਬੰਦੀ ਆ ਉਹਨੂੰ ਹਟਾਈ ਜਾਵੇ ਆਸਾਨ ਕੀਤਾ ਜਾਵੇ ਕਿ ਜਿਹੜਾ ਫਸਲਾਂ ਨੁਕਸਾਨ ਹੁੰਦਾ ਜੰਗਲੀ ਸੂਰ ਕਰਦੇ ਆ ਇਹ ਸ਼ਰਤਾਂ ਦੇ ਵਿੱਚ ਜਿਹੜਾ ਢਿੱਲ ਦੇ ਕੇ ਕਿਸਾਨਾਂ ਦੀ ਫਸਲ ਬਚਾਈ ਜਾਵੇ ਸੋ ਨਾਲ ਦੀ ਨਾਲ ਅਸੀਂ ਕਿੰਨੇ ਵੀ ਕਰਜ਼ਾ ਨਵੇੜੂ ਕਾਨੂੰਨ ਦੇਖੋ ਸਟੇਟ ਗਵਰਨਮੈਂਟ ਆ ਕਰ ਸਕਦੀ ਆ ਆਪਦੇ ਤੌਰ ਤੇ ਕੁਝ ਕਰਜ਼ਾ ਮਾਫ ਕਰ ਦੇਣ ਤੇ ਬਹੁਤ ਚੰਗੀ ਗੱਲ ਆ ਨਾਲ ਦੀ ਨਾਲ ਵਨ ਟਾਈਮ ਸੈਟਲਮੈਂਟ ਕੁਝ ਬੈਂਕਾਂ ਤੇ ਕਰਦੀਆਂ ਕਿਸਾਨਾਂ ਦੇ ਨਾਲ ਕਿਉਂਕਿ ਕਿਸਾਨ ਚਾਹੁੰਦਾ ਮੇਰਾ ਕਰਜ਼ਾ ਲੱਥ ਜਵੇ ਪਰ ਕੁਝ ਬੈਂਕਾਂ ਇਦਾਂ ਦੀਆਂ ਉਹ ਸਰਕਾਰੀ ਬੈਂਕਾਂ ਉਹ ਕਰ ਨਹੀਂ ਰਹੀਆਂ ਸੋ ਅਸੀਂ ਚਾਹੁੰਨੇ ਕਿ ਸਾਰੀਆਂ ਬੈਂਕਾਂ ਜਿਹੜੀਆਂ ਵਨ ਟਾਈਮ ਸੈਲਵਰਮੈਂਟ ਜਿਹੜੀ ਹੈ ਉਹ ਸਕੀਮ ਜਿਹੜੀ ਚਾਲੂ ਕਰਨ ਤਾਂ ਜੋ ਕਰਜ਼ੇ ਦਾ ਭਾਰ ਕਿਸਾਨਾਂ ਦੇ ਸਿਰ ਤੋਂ ਉੱਠੇ ਸੋ ਇੱਕ ਸਹਿਕਾਰੀ ਸੁਸਾਇਟੀਆਂ ਸਾਡੇ ਪਿੰਡਾਂ ਦੇ ਵਿੱਚ ਬਣੀਆਂ ਹੁੰਦੀਆਂ ਉਹਨਾਂ ਦੀ ਹਿੱਸੇਦਾਰੀ ਤੇ ਰੋਕ ਲਗਾਈ ਹੋਈ ਹੈ ਉਹਦੇ ਵਿੱਚ ਹਿੱਸੇਦਾਰੀ ਹੋਰ ਜਿਹੜੀ ਆ ਨਹੀਂ ਪੈ ਸਕਦੀ ਅਸੀਂ ਕਹਿੰਨੇ ਉਹ ਹਿੱਸੇਦਾਰੀ ਜਿਹੜੀ ਆ ਉਹਦੇ ਵਾਸਤੇ ਖੁੱਲ ਦਿੱਤੀ ਜਾਵੇ ਤਾਂ ਜੋ ਕਿਸਾਨ ਆਪਣੀਆਂ ਸੁਸਾਇਟੀਆਂ ਦੇ ਵਿੱਚੋਂ ਢੇਰ ਪਾਣੀ ਸਾਰਾ ਕੁਝ ਲੈ ਸਕਣ ਸੋ ਨਾਲ ਦੀ ਨਾਲ ਇੱਕ ਅਹਿਮ ਮਸਲਾ ਸਾਡਾ ਹੈਗਾ ਗੰਨੇ ਦਾ 3 ਮਹੀਨੇ ਬੀਤ ਗਏ ਮਿੱਲਾਂ ਚੱਲਦੀਆਂ ਨੂੰ ਤਕਰੀਬਨ ਤੇ 1 ਮਹੀਨਾ ਹੋਰ ਸੀਜ਼ਨ ਦੇ ਵਿੱਚ ਰਹਿ ਗਿਆ 65 ਰੁਪਏ 50 ਪੈਸੇ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਨੋਟੀਫਿਕੇਸ਼ਨ ਹੋਇਆ ਪੰਜਾਬ ਸਰਕਾਰ ਨੇ ਕੀਤਾ ਮਿੱਲਾ ਮਾਲਿਆਂ ਦੇ ਨਾਲ ਬੈਠ ਕੇ ਸਹਿਮਤੀ ਹੋ ਕੇ ਪਿਛਲੇ ਸਾਲ ਵੀ ਹੋਇਆ ਸੀਗਾ ਗੰਨੇ ਦਾ ਜਦੋਂ ਐਸਐਪੀ ਤੇ ਐਫਆਰਪੀ ਐਫਆਰਪੀ ਤੋਂ ਜੋ ਐਸਓਪੀ ਸਰਕਾਰ ਨਿਸ਼ਚਿਤ ਕਰਦੀ ਹੈ ਤਾਂ ਕਿਤੇ ਨਾ ਕਿਤੇ ਜੋ ਵਾਅਦਾ ਘਟਾ ਹੁੰਦਾ ਤੇ ਉਹ ਪੰਜਾਬ ਸਰਕਾਰ ਉਹਨੂੰ ਪੂਰਾ ਕਰਦੀ ਹੈ ਸੋ ਉਸ ਵਾਅਦੇ ਘਾਟੇ ਦੇ ਵਿੱਚੋਂ ਪੰਜਾਬ ਸਰਕਾਰ ਨੇ ਮੰਨਿਆ ਸੀਗਾ ਕਿ 65 ਰੁਪਏ 50 ਪੈਸੇ ਅਸੀਂ ਸਿੱਧੇ ਕਿਸਾਨਾਂ ਦੇ ਖਾਤਿਆਂ 'ਚ ਪਾਵਾਂਗੇ ਤਾਂ ਜੋ ਸਾਨੂੰ ਜਿਹੜਾ ਉਹਦਾ ਜਿਹੜਾ ਕੋਈ ਫਾਇਦਾ ਮਿਲੇ ਮਿੱਲਾਂ ਵਾਲਿਆਂ ਨੂੰ ਨਾ ਮਿਲੇ ਸੀ ਕਹਿੰਦੇ ਤੁਸੀਂ ਪਾ ਦਿਓ ਪਰ ਕਿਸਾਨ ਦੀ ਬਾਤ ਤਾਂ ਫੜੋ ਉਹ ਕਰੋੜਾ ਰੁਪਈਆ ਬਣਿਆ ਹੋਇਆ ਅਜੇ ਤੱਕ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਪਾਇਆ ਮੈਨੂੰ ਲੱਗਦਾ ਖਰੇ ਦਿੱਲੀ ਤੇ ਜ਼ਿਆਦਾ ਪੈਸੇ ਇਲੈਕਸ਼ਨ ਤੇ ਲੱਗਾ ਹੈ ਸਰਕਾਰ ਚੁੱਪ ਕਰਕੇ ਬੈਠ ਗਈ ਹੈ ਸਾਡੇ ਪੈਸੇ ਨਹੀਂ ਦਿੱਤੇ ਹਲੇ ਤੱਕ ਸੋ ਕਹਿਣ ਤੋਂ ਪਾਓ ਸਾਡੀ ਜਿਹੜੀ ਤੁਰੰਤ ਰਾਸ਼ੀ ਆ ਉਹ ਜਿਹੜੀ ਆ ਜਾਰੀ ਕੀਤੀ ਜਾਵੇ ਇੱਕ ਮਸਲਾ ਹੈਗਾ ਕਿ ਪੰਜਾਬ 'ਚ ਅ ਡਿਜੀਟਲ ਮੈਪ ਸਰਵੇ ਸਾਰੇ ਦੇਸ਼ 'ਚ ਹੋ ਰਿਹਾ ਹੈ। ਔਰ ਇਸ ਦਾ ਹੈ ਠ ਆਬਾਦਕਾਰਾਂ ਤੋਂ ਜਾਂ ਮੁਜਾਰੇ ਕਿਸਾਨਾਂ ਤੋਂ ਜਿਹੜਾ ਉਹਨਾਂ ਨੂੰ ਜ਼ਮੀਨਾਂ ਤੋਂ ਬੇਦਖਲ ਕਰਨ ਦੀ ਖੇਡ ਹੈ ਜਿਹੜੀ ਉਹ ਲਗਾਤਾਰ ਪੰਜਾਬ 'ਚ ਖੇਡੀ ਜਾ ਰਹੀ। ਸਾਡੀ ਬੜੇ ਚਿਰਾਂ ਤੋਂ ਮੰਗ ਸੀ ਕਿ ਇਹਨਾਂ ਨੂੰ ਉਜਾੜਨਾ ਬੰਦ ਕੀਤਾ ਜਾਵੇ ਉਹਨਾਂ ਨੂੰ ਮਾਲਕੀ ਹੱਕ ਦਿੱਤੇ ਜਾਣ। 5 ਮਾਰਚ ਦੇ ਧਰਨੇ ਵਿੱਚ ਇਹ ਮੰਗ ਵੀ ਕਿਉਂਕਿ ਜ਼ੂੰਦ ਜਾਂ ਹੋਰ ਥਾਵਾਂ ਤੇ ਇਸ ਤਰ੍ਹਾਂ ਦੇ ਮਾਮਲੇ ਚੱਲ ਰਹੇ ਨੇ ਇਹਨਾਂ ਨੂੰ ਠੀਕ ਢੰਗ ਨਾਲ ਹੱਲ ਕੀਤਾ ਜਾਵੇ ਔਰ ਉਹਨਾਂ ਨੂੰ ਮਾਲਕੀ ਹੱਕ ਦਿੱਤੇ ਜਾਣ ਆਵਾਜ਼ਕਾਰਾਂ ਦੀਆਂ ਗਰਦੌਰੀਆਂ ਨਹੀਂ ਹੁੰਦੀਆਂ ਜਿਸ ਕਰਕੇ ਉਹਨਾਂ ਨੂੰ ਨਾ ਤਾਂ ਕੋਈ ਬੈਂਕ ਕਰਜ਼ਾ ਮਿਲਦਾ ਨਾ ਹੀ ਉਹਨਾਂ ਨੂੰ ਕੋਈ ਕੋਈ ਕਨੈਕਸ਼ਨ ਮਿਲਦਾ ਇਸ ਤਰ੍ਹਾਂ ਦੀਆਂ ਨਾ ਕੋਈ ਸਬਸਿਡੀ ਮਿਲਦੀ ਹੈ ਤੋ ਇਹ ਪੰਜਾਬ ਦਾ ਇੱਕ ਵੱਡੀ ਗਿਣਤੀ ਚ ਕਿਸਾਨ ਹੈ ਲੱਖਾਂ ਏਕੜ ਭੂਮੀ ਵਾਲਕਾਰਾਂ ਦੇ ਹਿੱਟ ਆਇਆ ਪਰ ਇਸ ਮਾਮਲੇ 'ਚ ਉਹਨਾਂ ਦੀ ਇਸ ਮੰਗ ਨੂੰ ਐਡਰੈਸ ਕਰੇ ਪੰਜਾਬ ਸਰਕਾਰ ਸੰਬੋਧਿਤ ਹੋਵੇ ਇਹ ਬਾਰ-ਬਾਰ ਅਸੀਂ ਉਠਾਉਂਦੇ ਰਹੇ ਉਠਾਉਂਦੇ ਆ ਰਹੇ ਆਂ ਪਰ ਇਸ ਮਾਮਲੇ 'ਚ ਜਬਰ ਹੈ ਜਿਹੜਾ ਪੰਜਾਬ ਸਰਕਾਰ ਉਸ ਕਿਸਮ ਦਾ ਰਸਤਾ ਲੈ ਰਹੀ ਆ ਜਬਰਬੰਦ ਕਰਕੇ ਇਹ ਮਾਮਲਾ ਹੱਲ ਕਰਨ ਵਾਲੇ ਪਾਸੇ ਨੂੰ ਤੁਰਨਾ ਚਾਹੀਦਾ ਅੰਗਰੇਜ਼ੀ ਆਖੀ ਗੱਲ ਮੈਂ ਕਰਨੀ ਮਾੜੀ ਰਹੀ ਆ ਬਾਇਓ ਗੈਸ ਵਾਲਾ ਮੈਂ ਕੁਝ ਗੱਲਾਂ ਜਿਹੜੀਆਂ ਰਹਿ ਗਈਆਂ ਮੈਂ ਉਹਨਾਂ ਬਾਰੇ ਸੰਖੇਪ ਦੇ ਵਿੱਚ ਕੋਸ਼ਿਸ਼ ਕਰਦਾ ਹਾਂ ਇੱਕ ਤਾਂ ਬਾਇਓ ਗੈਸ ਵੈਕਟਰਾਂ ਦਾ ਖਾਸ ਕਰਕੇ ਲੁਧਿਆਣਾ ਜਿਲ੍ਹੇ ਦੇ ਵਿੱਚ ਕਾਫੀ ਰੌਲਾ ਪਾ ਚੱਲ ਰਿਹਾ ਪਿੰਡ ਅਖਾੜਾ ਭੁੰਦੜੀ ਬਸਕਾਵਾਦ ਉਗਰਾੜੀ ਰਾਂ ਚੱਲ ਰਿਹਾ ਉਹ ਸਾਡੇ ਕੋਲੇ ਕਮੇਟੀ ਆਈ ਸੀ ਜਿਹੜੀ ਕਮੇਟੀ ਉਸ ਘੋਲ ਨੂੰ ਚਲਾ ਰਹੀ ਆ ਉਹਨਾਂ ਨੇ ਦੱਸਿਆ ਸੀ ਵੀ ਉਹਨਾਂ ਦੀਆਂ ਗੱਲਾਂ ਕਿਵੇਂ ਜਾਇਜ਼ ਆ ਤੇ ਕਿਵੇਂ ਉਹਨਾਂ ਤੇ ਜ਼ਬਰ ਹੋਇਆ ਸੰਯੁਕਤ ਕਿਸਾਨ ਮੋਰਚਾ ਪੰਜਾਬ ਸਰਕਾਰ ਤੋਂ ਮੰਗ ਕਰਦਾ ਹੈ ਕਿ ਇੱਕ ਤਾਂ ਮਾਰਾ ਦੀ ਕਮੇਟੀ ਬਣਾਈ ਜਾਵੇ ਜਿਹੜੀ ਪੂਰੀ ਪੜਤਾਲ ਕਰੇ ਤੇ ਉਥੋਂ ਦੀ ਜਿਹੜੀ ਕਮੇਟੀ ਲੜ ਰਹੀ ਆ ਉਹਨਾਂ ਨਾਲ ਗੱਲਬਾਤ ਕਰਕੇ ਸਹੀ ਤੱਥ ਸਾਹਮਣੇ ਜਾਵੇ ਜਿੰਨਾ ਚੇਰੇ ਨਹੀਂ ਹੁੰਦਾ ਪੰਜਾਬ ਸਰਕਾਰ ਜ਼ਬਰਦਸਤੀ ਕਰਨੀ ਬੰਦ ਕਰੇ ਮੋਰਚਿਆਂ ਦੇ ਉੱਤੇ ਜ਼ਬਰ ਕਰਨਾ ਬੰਦ ਕਰੇ ਇਸ ਤੋਂ ਇਲਾਵਾ ਹਾਰਤ ਵਾਲਾ ਪ੍ਰੋਜੈਕਟ ਜਿੱਥੇ ਕਿਸਾਨਾਂ ਨੂੰ ਪੂਰਾ ਮੌਜਾ ਨਹੀਂ ਮਿਲਿਆ ਜਾਂ ਮੁਆਵਜ਼ਾ ਘੱਟ ਹੈ ਲੋਕਾਂ ਦੇ ਚੈੱਕ ਨਹੀਂ ਲਏ ਉੱਥੇ ਜ਼ਬਰਦਸਤੀ ਕਬਜ਼ੇ ਸਰਕਾਰ ਕਰਵਾ ਰਹੀ ਆ ਉਹ ਜ਼ਬਰਦਸਤੀ ਕਰਨੀ ਬੰਦ ਕੀਤੀ ਜਾਵੇ ਲੋਕਾਂ ਨੂੰ ਸਹੀ ਰੇਟ ਦਿੱਤਾ ਜਾਵੇ ਪਰਾਲੀ ਸਾੜਨ ਵਾਲੇ ਜਿਹੜੇ ਕਿਸਾਨਾਂ ਨੇ ਮਜਬੂਰੀ ਵਾਸ ਪਰਾਲੀ ਸਾੜੀਆ ਜਿੰਨਾਂ ਕੋਲੇ ਕੋਈ ਹੋਰ ਸਾਧਨ ਹੈ ਨਹੀਂ ਉਹਨਾਂ ਤੇ ਕੇਸ ਪਾਏ ਹੋਇਆ ਲਾਲ ਐਂਟਰਿੰਗਾਂ ਕੀਤੀਆਂ ਹੋਈਆਂ ਉਹ ਸਾਰੇ ਪੰਜਾਬ ਸਰਕਾਰ ਰੱਦ ਕਰੇ। ਛੱਡ ਦੇ ਬਸ ਇੱਕ ਵੱਡਾ ਹੋਰ ਹੈ ਸ਼ਹੀਦ ਕਿਸਾਨ ਪਰਿਵਾਰਾਂ ਵਾਲਾ। ਇਹ ਜਦੋਂ ਸਾਡੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਸੀ 19 ਦਸੰਬਰ 2023 ਨੂੰ ਉਦੋਂ ਦੀ ਬਕਾਇਦਾ ਇੱਕ ਅਫਸਰ ਦੀ ਡਿਊਟੀ ਲਈ ਗਈ ਸੀ। ਪਰ ਹਲੇ ਤੱਕ ਵੀ ਉਹਨਾਂ ਚੋਂ ਬਹੁਤੇ ਪਰਿਵਾਰਾਂ ਨੂੰ ਮਾਵਾਜ ਨਹੀਂ ਮਿਲਿਆ। ਤੇ ਨੌਕਰੀਆਂ ਦੇ ਕੇਸੇ ਵੀ ਬਹੁਤ ਸਾਰੇ ਪੈਂਡਿੰਗ ਹੈ। ਇੱਕ ਚਹ ਤਲੰਗਾਨਾ ਦਾ ਸਟੇਟ ਨੇ 3 ਲੱਖ ਰੁਪਇਆ ਦਿੱਤਾ ਸੀ। ਉਹ ਵੀ ਹਜੇ ਉਹਨਾਂ ਦਾ ਪੈਂਡਿੰਗ ਹੈ। ਪੰਜਾਬ ਸਰਕਾਰ ਉਹਦੇ ਸਬੰਧ ਵਿੱਚ ਕਾਰਵਾਈ ਕਰਕੇ ਰਹਿੰਦੇ ਪਰਿਵਾਰਾਂ ਨੂੰ ਮੁਆਵਜ਼ਾ ਤੇ ਨੌکریاں ਦੇਵੇ। ਨਕਲੀ ਬੀਜਾ ਖਾਤਾਂ ਦਾ ਕਾਫੀ ਰੌਲਾ ਹੈ। ਪਿੱਛੇ ਜੇ ਡੀਏਪ ਖਾਤ ਨਕਝਾਈ ਸੀ ਬੜਾ ਰੌਲਾ ਪਿਆ ਸੀ ਪਰ ਸਾਨੂੰ ਅਫਸੋਸ ਹੈ ਵੀ ਉਹਦੇ ਸਬੰਧ ਵਿੱਚ ਕੋਈ ਕਾਰਵਾਈ ਨਹੀਂ ਹੋਈ। ਕੁਝ ਮੰਗਾ ਹੋਰ ਜਗਵੀਰ ਸਿੰਘ ਚਾਹੁੰਦੀ ਦੱਸ ਦੇਣ ਕਿ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਕਿ ਸਾਨੂੰ ਹੁਣੇ ਪਤਾ ਲੱਗਿਆ ਹੈ ਵੀ ਪੰਜਾਬ ਸਰਕਾਰ ਸਾਨੂੰ ਮੀਟਿੰਗ ਦੇ ਰਹੀ ਹੈ ਅਸੀਂ ਚਲੋ ਜੇ ਮਤਲਬ ਕੋਈ ਸਾਡੇ ਨਾਲ ਗੱਲਬਾਤ ਹੁੰਦੀ ਹੈ ਮੇਰੇ ਸਾਥੀ ਪਹਿਲਾਂ ਦੱਸ ਚੁੱਕੇ ਆ ਵੀ ਅਸੀਂ ਵਿਚਾਰਾਂਗੇ ਪਰ ਮੈਂ ਇਹ ਕਹਣਾ ਚਾਹੁੰਦਾ ਕਿ ਮੀਟਿੰਗਾਂ ਸਾਡੀਆਂ ਪਹਿਲਾਂ ਵੀ ਹੋਈਆਂ ਜਿਵੇਂ 19 ਦਸੰਬਰ 2023 ਨੂੰ ਤੇ ਮੀਟਿੰਗਾਂ ਦੇ ਵਿੱਚ ਅਸੀਂ ਚਾਹਾਂਗੇ ਸੰਯੁਕਤ ਕਿਸਾਨ ਮੋਰਚਾ ਚਾਹੁੰਦਾ ਤੇ ਮੰਗਾ ਲਾਗੂ ਕੀਤੀਆਂ ਜਾਣ। ਥੈਂਕ ਯੂ। ਸਾਨੂੰ ਕਿਉਂਕਿ ਤੁਹਾਡੇ ਰਾਹੀਂ ਇਹ ਇਨਫੋਰਮੇਸ਼ਨ ਮਿਲੀ ਹੈ। ਖਾਲੇ ਸਾਡੇ ਕੋਲੇ ਕਲੈਰਿਟੀ ਨਹੀਂ ਵੀ ਵੀ ਮੀਟਿੰਗ ਕਿਹਦੇ ਕਿਹੜੇ ਫੋਰਮ ਦੀ ਤੇ ਕਿਹਦੇ ਨਾਲ ਸੱਤੀ ਹੈ। ਇਸ ਕਰਕੇ ਅਸੀਂ ਸਾਡੇ ਸਾਥੀ ਨੇ ਉਹ ਤੁਹਾਡੀ ਗੱਲ ਨੂੰ ਆਧਾਰ ਬਣਾ ਕੇ ਕੋਈ ਕਮੈਂਟ ਕਰ ਦਿੱਤਾ। ਦੂਜੀ ਗੱਲ 8 ਮਾਰਚ ਤੇ ਧਰਨੇ ਦੇ ਵਿੱਚ 7 ਦਿਨ ਦੇ ਘਟੂ ਘਟ ਧਰਨੇ ਦੇ ਵਿੱਚ ਗਵਰਨਰ ਨੂੰ ਜਿਹੜਾ ਮੰਗ ਪੱਤਰ ਦਿੱਤਾ ਜਾਣਾ ਉਸ ਦੇ ਵਿੱਚ ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਜਿਹੜੀਆਂ ਸਾਡੀਆਂ ਸੈਂਟਰ ਸਰਕਾਰ ਨਾਲ ਮੰਗਾਂ ਨੇ ਉਹ ਵੀ ਬਕਾਇਦਾ ਰੂਪ ਚ ਸ਼ਾਮਲ ਨੇ ਹੁਣ ਤੁਹਾਡੇ ਸਵਾਲਾਂ ਦਾ ਜਿਹੜਾ ਉਹ ਸੁਆਗਤ ਹੈ ਨਿੰਦਰ ਜੀ ਅੱਜ ਤੁਸੀਂ ਸੁਪਕਿਲ ਮੋਗਾ ਹੋਂ ਅਤੇ ਕਾਰਵਾਈ ਕੀਤੀ ਹੈ ਕੀ ਹੈ ਪਰ ਸੁਪਕਿਲ ਮੋਗਾ ਹੀ ਤੁਹਾਡੇ ਕੁਝ ਦੂਸਰੇ ਆਪੂ ਤੇ ਇਲਜ਼ਾਮ ਲਾ ਰਹੇ ਆ ਕਿ 700 ਕਰੋੜ ਰੁਪਏ ਭਾਰੀ ਬਾਤ ਤੋਂ ਮਾਫ ਕਰਵਾ ਰਿਹਾ ਸਮਗਲਿੰਗ ਦਾ ਕਾਰੋਬਾਰ ਹੈ ਡਰਗ ਮਾਫੀਆ ਚੱਲਦਾ ਹੈਗਾ ਜੇ ਕੋਈ ਐਕਸ਼ਨ ਲੈ ਰਿਹਾ ਤੁਹਾਡੇ ਕੋਲ ਸ਼ਾਇਦ ਮੰਗ ਪੱਤਰ ਵੀ ਆਇਆ ਹੋਊਗਾ ਅਸੀਂ ਇਹ ਸਾਰੇ ਮਾਮਲੇ ਨੂੰ ਸਮੁੱਚੇ ਰੂਪ ਚ ਇੱਕ ਪੜਤਾਲੀਆ ਕਮੇਟੀ ਬਣਾਈ ਆ ਸ਼ੋਕੇ ਲੋਹਣਾ ਦਾ ਜਿਹੜਾ ਉਹਨਾਂ ਦੀ ਜਥੇਬੰਦੀ ਵੱਲੋਂ ਰਿਪਰੈਜੈਂਟੇਸ਼ਨ ਆਈ ਆ ਉਹ ਜਿਹੜੀ ਚਿੱਠੀ ਉਹਨਾਂ ਨੇ ਦਿੱਤੀ ਆ ਉਸ ਨੂੰ ਵੀ ਇਸ ਪੜਤਾਲ ਦਾ ਹਿੱਸਾ ਬਣਾਇਆ ਗਿਆ